ਦੇਸ਼ ਦੁਨੀਆ ਅੰਦਰ ਵਸਦੇ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਮੇਰੀ ਨਿਮਰਤਾ ਸਹਿਤ ਅਪੀਲ ਹੈ ਕਿ ਜੋ ਪੰਜਾਬ 1995 ਫਿਲਮ ਬਣਾਈ ਗਈ ਹੈ ਦਲਜੀਤ ਦੋਸਾਂਝ ਵੱਲੋਂ, ਉਸ ਫਿਲਮ ਨੂੰ ਭਾਵੇਂ ਕਿ ਸੈਂਸਰ ਬੋਰਡ ਨੇ ਬੜੀ ਕੋਸ਼ਿਸ਼ ਕੀਤੀ, ਕੱਟ ਵੱਢ ਵੀ ਕੀਤਾ, ਪਰ ਉਹ ਇੰਡੀਆ ਦੇ ਵਿੱਚ ਤਾਂ ਉਹ ਫਿਲਮ ਜਿਹੜੀ ਹੈ ਬੈਨ ਕਰ ਦਿੱਤੀ ਗਈ ਹੈ ਤੇ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਚੱਲੇਗੀ। ਮੈਂ ਭਾਰਤ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ, ਵੱਖ-ਵੱਖ ਰਾਜ ਸਰਕਾਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜੋ ਸਾਡੇ ਨਾਲ ਵਾਪਰਿਆ 1992, 91, 1995, ਉਹ ਬਹੁਤ ਭਿਆਨਕ ਸੀ। ਸਾਡੀ ਸਿੱਖ ਜਵਾਨੀ ਦਾ ਘਾਣ ਕੀਤਾ ਗਿਆ, ਫੇਕ ਐਨਕਾਊਂਟਰ ਹੋਏ ਔਰ ਉਹਨਾਂ ਦੇ ਆਧਾਰਿਤ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਸ਼ੈਲੀ ਦੇ ਉੱਪਰ ਜਿਹੜੀ ਫਿਲਮ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਅੰਕੜੇ ਇਕੱਠੇ ਕਰਕੇ ਦੇਸ਼ ਦੁਨੀਆ ਦੇ ਅੰਦਰ ਵੱਖ-ਵੱਖ ਸਰਕਾਰਾਂ ਦੇ ਕੋਲ ਪਹੁੰਚ ਕਰਕੇ, ਚਾਹੇ ਉਹ ਕੈਨੇਡਾ ਦੀ ਸਰਕਾਰ ਸੀ, ਚਾਹੇ ਇੰਗਲੈਂਡ ਦੀ ਸਰਕਾਰ ਸੀ, ਚਾਹੇ ਭਾਰਤ ਦੀ ਸਰਕਾਰ ਸੀ, ਉਹਨਾਂ ਦੇ ਸਾਹਮਣੇ ਉਹ ਰੱਖੇ ਸੀ ਕਿ ਕਿਵੇਂ ਪੰਜਾਬ ਦੀ ਧਰਤੀ ਨੂੰ ਖੂਨ ਦੇ ਨਾਲ ਰੰਗਿਆ ਗਿਆ, ਸਿੱਖ ਜਵਾਨੀ ਦਾ ਸ਼ਿਕਾਰ ਖੇਡਿਆ ਗਿਆ। ਤਾਂ ਇਹ ਫਿਲਮ ਜਿਹੜੀ ਹੈ, ਇਹ ਇੰਡੀਆ ਦੇ ਵਿੱਚ ਵੀ ਚੱਲਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਉਸ ਵਕਤ ਕੀ ਕੁਝ ਵਾਪਰਿਆ ਸੀ। ਤੇ ਜਿਹੜੀਆਂ ਫਿਰਕੂ ਫਿਲਮਾਂ ਬਣਾਈਆਂ ਜਾ ਰਹੀਆਂ, ਜਿਹੜੀਆਂ ਭਾਈਚਾਰੇ ਵਿੱਚ ਨਫ਼ਰਤ ਪੈਦਾ ਕਰਦੀਆਂ, ਜਿਵੇਂ ਕਿ ਐਮਰਜੈਂਸੀ ਨਾਂ ਦੀ ਫਿਲਮ ਬਣਾਈ ਗਈ ਕੰਗਨਾ ਰਣੌਤ ਵੱਲੋਂ, ਉਸ ਦੇ ਉੱਤੇ ਪਾਬੰਦੀ ਲਾਈ ਜਾਵੇ। ਜਿਹੜੀ ਫਿਲਮ ਵਾਕਿਆ ਹੀ ਲੋਕਾਂ ਦੇ ਕੋਲ ਜਾਣੀ ਚਾਹੀਦੀ ਹੈ, ਉਹ 1995 ਜਿਹੜੀ ਫਿਲਮ ਹੈ, ਜੋ ਪੰਜਾਬ 1995 ਆ, ਉਹ ਫਿਲਮ ਨੂੰ ਦਿਖਾਉਣ ਲਈ ਜਿਹੜੀ ਭਾਰਤ ਸਰਕਾਰ, ਸੈਂਸਰ ਬੋਰਡ ਜਿਹੜਾ ਮਨਜ਼ੂਰੀ ਦੇਵੇ, ਤਾਂ ਕਿ ਉਸ ਵੇਲੇ ਦੇ ਦੁਖਾਂਤ ਦੀ ਜਿਹੜੀ ਅਸਲ ਕਹਾਣੀ ਹੈ, ਉਸ ਦਾ ਕੋਈ ਪੱਖ ਸਾਹਮਣੇ ਆ ਸਕੇ। ਭਾਵੇਂ ਕਿ 120 ਤੋਂ ਵੱਧ ਕੱਟ ਵੀ ਲਾਏ ਗਏ ਨੇ ਤੇ ਬਿਨਾਂ ਕੱਟਾਂ ਤੋਂ ਇਹ ਫਿਲਮ ਪੰਜਾਬ ਤੋਂ ਲੈ ਕੇ ਦੇਸ਼ ਦੁਨੀਆ ਦੇ ਵਿੱਚ ਦਿਖਾਈ ਜਾਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।